ਤਉ ਪ੍ਰਸਾਦ ਤੋ ਟਕ ਛੰਦ ਜੈ ਜੰਪਹੁ ਜੁਗਣ ਜੁ ਹੋ ਜਿਵਨ ਭੈ ਕੰਪਹੁ ਮੇਰ ਭਯਾਲ ਪੁਹੰ ਤਪ ਤਪਸ ਸਰਬ ਜਲੇਰ ਥਲੰ ਧਨ ਉਜਰਤ ਇੰਦਰ ਕੋ ਬੇਰ ਬਲੰ ਅਨ ਖੇਦ ਸਰੂਪੇ ਭੇਦਪੇ ਅੰਗਨ ਖੰਡਿ ਅਪੂਧ ਅਛੇਦਛੇ ਅੰਗ ਅਨ ਕਲ ਅਪਲ ਦੇਯਾਲ ਸੁੰਜੇ ਠਟਿਅੰਗ ਮੇਰ ਆਕਾਸ ਪੁਹੰ अनखंड यमांड प्रचण्ड नारंग जेह रचियं देव यदेव बरंग सब कीनी दीन जमीन जम जेह रचियं सर्व मकीने मका जेह राग न रूप न रेख रुखंग जेह ताप न सप न सुख सुखंग जेह रोग न सोग न भोग पोयंग जेह खेद न भेद न छेद क्षयंग जेह जात न पात न मात पितंग जेह रचियं क्षत्री छत्र छितंग ਜਿਹ ਰਗ ਨ ਰਹਿ ਨ ਰੁਗ ਪੜਨ ਜਿਹ ਦੁਆਖੇ ਨ ਦਾਗ ਨ ਦੁਖ ਗਣੰ ਜਿਹ ਅੰਡਹਿ ਤੇ ਬ੍ਰਹਮੰਡ ਰਚਿਓ ਦਸ ਚਾਰ ਕਰੀ ਨਵ ਖਣ ਸਚਿਓ ਰਜ ਤਮਸ ਤੇਜ ਅਤੇਜ ਕੀਓ ਅਨਭਉ ਪਦ ਆਪ ਪ੍ਰਚੰਡ ਲਿਓ ਸ੍ਰੀ ਸਿੰਧੁਰ ਬਿੰਦ ਨਗਿੰਦ ਨ ਗੰਗ ਸ੍ਰੀ ਜਾਚਿ ਗੰਧਰ ਬਫੜਿੰਦ ਪੁਜੰ ਰਚਿ ਦੇਵ ਅਦੇਵ ਅਪੇਵ ਨਰੰ ਨਰਪਾਲੰਦਰ ਪਾਲ ਕਰਾਲ ਤ੍ਰਗੰ ਕਈ ਕੀਟ ਪਤੰਗ ਪੋਝੰਗ ਨਰੰਗ ਰਚੇ ਅੰਡਜ ਸੇਤਜ ਉਤ ਪੁਜੰ ਕਈ ਦੇਵ ਅਦੇਵ ਸਰਦ ਪਿਤੰਗਨ ਖੰਡ ਪ੍ਰਤਾਪ ਪ੍ਰਚੰਡ ਗਤੰ ਪ੍ਰਭ ਜਾਤ ਨਾ ਪਾਤ ਨ ਜੋਤ ਜੋਤੰ ਜਹਿ ਤਤ ਨ ਮਤ ਨ ਪ੍ਰਤ ਸੁਤੰ ਜੇ ਰੋਗ ਨ ਸੋਗ ਨ ਭੋਗ ਪੂੰ ਜਹਿ ਜੰਪਹਿ ਕਿੰਨਰ ਜਛ ਜੁਵੰ ਨਰ ਨਾਰਨ ਪੰਸਕ ਜਾਹ ਕੀਏ ਗਣ ਕਿੰਨਰ ਜਛ ਪੁਜੰਗ ਦੀਏ गाजे बाजर तथादिक पाद जनंग पाव भूत पविख पवन तुंग जह अंडज सतज जिर रजंग रच भूम आकाश पाताल जलंग रच पावक पवन प्रचंड बलि बन जस की फल फूल कली भू मेरे आकाश निवास छतंग रच रोज एकादश चंद्र वृत्तं दुत चंद दनि सह दीप दैह कह पावक पवन प्रचंड मई जय खांडे अखण्ड खांड प्रचण्ड की जय छत्र उपाय छि पाए दिए जे लोक चतरदस चार रचे नर दंधर देव अदेव सच्चे अनतूतय पूतय छूते मतंगन गाद अभ्याद नादगतं अनखेद अपेद छेद नर जे चार चतरदिस चक्र फिरंग जे राग न रंग न रेख रुंग जे शोक न भोग न जोग जुगंग ਉਹ ਭੰਜਨ ਗੰਜਨ ਆਦਿ ਸਰੰਜ ਜਿਹ ਬੰਦਤ ਦੇਵ ਅਦੇਵ ਨਰੰ ਗਣ ਕਿੰਨਰ ਜਾਚ ਪੁਜੰਗ ਰਚੇ ਮਣ ਮਣਕ ਮੋਤੀ ਲਾਲ ਸੁਚੇ ਅਨ ਭੰਜ ਪ੍ਰਭਾਨ ਗੰਜ ਪ੍ਰਤੰਜ ਜਿਹ ਪਾਰ ਨ ਪਾਵਤ ਪੂਰ ਮਤੰ ਅਨਖੰਡ ਸਰੂਪਯ ਡੰਡ ਪ੍ਰਭਾ ਜੈ ਜੰਪਤ ਬੇਦ ਪੁਰਾਨ ਸਭਾ ਜਿਹ ਬੇਦ ਕਤੇ ਬ ਅਨੰਤ ਕਹ ਜਿਹ ਭੂਤ ਅਭੂਤ ਨ ਭੇਦ ਲਹੈ ਜੇਹ ਬੇਦ ਪੁਰਾਨ ਕਥਿਪ ਜਪੈ ਸੁਤ ਸਿੰਧ ਅਦੋ ਮੁਖ ਤਪ ਤਪੈ ਕਈ ਕਲਪਨ ਲਉ ਤਪ ਤਾਪ ਕਰੈ ਨਹੀਂ ਨੈਗ ਕਿਰਪਾ ਨਿਦਪਨ ਪਰੈ ਜੇਹ ਫੁਕਟ ਧਰਮ ਸਭ ਤਜ ਹੈ ਇਕ ਚਿਤ ਕਿਰਪਾ ਨਿਦ ਕੋ ਭਜ ਹੈ ਤੇਉ ਯਾ ਭਵ ਸਾਗਰ ਕੋ ਤਰ ਹੈ ਭਵ ਕੋਲਨ ਦੇਹ ਪੁਨਰ ਤਰ ਹੈ ਇਕ ਨਾਮ ਬਿਨ ਨਹੀ ਕੋਟ ਬ੍ਰਤੀ ਇਮ ਬੇਦ ਉਚਾਰਤ ਸਾਰਸਤੀ ਜੋ ਵਾਰਸ ਕੇ ਚਸ ਕੇ ਰਸ ਹੈ ਤੇ ਉਹ ਪੂਰਨ ਅਕਾਲ ਫੰਦਾ ਫਸ ਹੈ